ਦੇ ਨਾਲ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਉਹਨਾਂ ਦੀ ਸਤਿਕਾਰਯੋਗ ਬੀਬੀ ਮਾਤਾ ਜੀ ਬੀਬਾ ਚਰਨਜੀਤ ਕੌਰ, ਉਹਨਾਂ ਨੂੰ ਮਹਾਰਾਣੀ ਜਿੰਦ ਕੌਰ ਅਵਾਰਡ ਦੇ ਨਾਲ ਸਨਮਾਨਿਤ ਕਰ। ਬੋਲੇ ਸੋ ਨਿਹਾਲ।
ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ। ਭਾਈ ਖੰਡਾ ਅਮਰ ਰਹੇ।
ਜਿੰਦਾਬਾਦ।
ਭਾਈ ਖੰਡਾ ਅਮਰ ਰਹੇ।
ਜਿੰਦਾਬਾਦ।
ਭਾਈ ਖੰਡਾ ਅਮਰ ਰਹੇ। ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ ਇੱਥੇ ਪਹੁੰਚਣ ਤੇ। ਸਮੁੱਚੇ ਅਕਾਲੀ ਦਲ ਯੂਥ ਵਿੰਗ ਨੂੰ ਬੜਾ ਮਾਣ ਹੈ ਕਿ ਉਹਨਾਂ ਨੇ ਮਾਤਾ ਜਿੰਦ ਕੌਰ ਦਾ ਅਵਾਰਡ ਬੀਬੀ ਚਰਨਜੀਤ ਕੌਰ ਜੀ ਨੂੰ ਦਿੱਤਾ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਆਪੋ ਆਪਣੀ ਥਾਂ ਲੈ ਲਓ ਤੇ ਹੁਣ।